ਪੰਜਾਬ ਦੇ ਇਸ ਵੇਲੇ ਸਾਰੇ ਜ਼ਿਲ੍ਹੇ ਹੜ੍ਹ ਦੀ ਚਪੇਟ ਦੇ ਵਿੱਚ ਆ ਗਏ ਹਨ। ਤਾਂ ਜੇਕਰ ਰੂਪਨਗਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਲਗਾਤਾਰ ਭਾਖੜਾ ਦੇ ਵਿੱਚੋਂ ਪਾਣੀ ਰੋਪੜ ਵੱਲ ਨੂੰ ਛੱਡਿਆ ਜਾ ਰਿਹਾ। ਇਸ ਵੇਲੇ ਅਸੀਂ ਸਤਲੁਜ ਦਰਿਆ ਦੇ ਉੱਤੇ ਮੌਜੂਦ ਆ, ਜਿੱਥੇ ਲਗਾਤਾਰ ਸਤਲੁਜ ਦੇ ਵਿੱਚ ਪਾਣੀ ਭਾਖੜਾ ਵੱਲੋਂ ਲਗਾਤਾਰ ਛੱਡਿਆ ਜਾ ਰਿਹਾ। ਜੇਕਰ ਇਸ ਵੇਲੇ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਬੇਹੱਦ ਡਰਾਵਣੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਜੇਕਰ ਸਰਕਾਰ ਦੀ ਗੱਲ ਕਰੀਏ ਤਾਂ ਬੇਸ਼ੱਕ ਅੱਜ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਵੱਲੋਂ ਰੋਪੜ ਦਾ ਦੌਰਾ ਕੀਤਾ ਜਾ ਰਿਹਾ, ਤਾਂ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਸਮਾਜ ਸੇਵੀ ਵੀ ਜਿਹੜੇ ਲਗਾਤਾਰ ਇਹ ਲੋਕਾਂ ਦੀ ਸੇਵਾ ਦੇ ਵਿੱਚ ਆਪਣਾ ਦਿਨ ਭਰ ਇੱਕ ਕਰ ਰਹੇ। ਤਾਂ ਇਸ ਵੇਲੇ ਸਾਡੇ ਨਾਲ ਹਿਊਮੈਨਿਟੀ ਫਸਟ ਦੇ ਜਿਹੜੇ ਇਹ ਪ੍ਰਧਾਨ ਨੇ ਅਜੇਵੀਰ ਸਿੰਘ ਲਾਲਪੁਰਾ, ਕਿਉਂਕਿ ਵੱਡਾ ਨਾਮ ਹੈ ਰੋਪੜ ਜ਼ਿਲ੍ਹੇ ਦਾ, ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਲਗਾਤਾਰ ਜਦੋਂ ਨਿਕਲ ਕੇ ਤਸਵੀਰ ਸਾਹਮਣੇ ਆਈ ਕਿ ਰੋਪੜ ਦੇ ਵਿੱਚ ਵੀ ਪਾਣੀ ਬੇਸ਼ੱਕ ਬਾੜ ਦਾ ਵੜ ਸਕਦਾ, ਤਾਂ ਲਗਾਤਾਰ ਆਪਣੀ ਸੇਵਾਵਾਂ ਇਹ ਦਿੰਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ। ਅਜੇ ਵੀਰ ਜੀ, ਲਗਾਤਾਰ ਤੁਹਾਡੇ ਵੱਲੋਂ ਰੋਪੜ ਪੂਰੇ ਜ਼ਿਲ੍ਹੇ ਦਾ ਦੌਰਾ ਕੀਤਾ ਜਾ ਰਿਹਾ, ਚਾਹੇ ਇਕਬਾਲ ਸਿੰਘ ਲਾਲਪੁਰਾ ਹੋਣ ਜਾਂ ਤੁਸੀਂ ਹੁਣ, ਕੀ ਹਾਲਾਤ ਨੇ ਪਿੰਡਾਂ ਦੇ ਵਿੱਚ, ਕਿਉਂਕਿ ਤੁਸੀਂ ਘੁੰਮ ਰਹੇ ਹੋ?
ਹਾਲਾਤ ਸਭ ਤੋਂ ਵੱਡੀ ਗੱਲ ਹੈ ਜੀ, ਲੋਕ ਬਹੁਤ ਸਹਿਮੇ ਹੋਏ ਆ। ਰੋਜ਼ਾਨਾ ਜਿੱਦਾਂ ਜਿੱਦਾਂ ਖਬਰਾਂ ਆ ਰਹੀਆਂ ਵੀ ਗੇਟ ਜਿਹੜੇ ਆ ਮੇਰੇ ਖਿਆਲ ਨਾਲ ਚਾਰ ਫੁੱਟ ਤੋਂ ਸੱਤ ਫੁੱਟ ਤੱਕ ਚਲਾ ਚੁੱਕੇ ਹੈਗੇ ਆ। ਇੱਕ ਡਰ ਦਾ ਆਲਮ ਬਣਿਆ ਹੋਇਆ ਆ ਔਰ ਇਹ ਬੜਾ ਜ਼ਰੂਰੀ ਹੈ ਕਿ ਜਿੰਨੇ ਵੀ ਸਤਿਕਾਰਯੋਗ ਸ਼ਖਸੀਅਤਾਂ ਹੈ, ਖਾਸ ਕਰ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਲੋਕਾਂ ਨੂੰ ਅਪਰੋਚ ਕਰਨ ਔਰ ਲੋਕਾਂ ਨੂੰ ਕੌਨਫੀਡੈਂਸ ਦੇਣ। ਲੋਕ ਰਾਤਾਂ ਨੂੰ, ਮੈਂ ਕਈ ਲੋਕਾਂ ਨੂੰ ਮਿਲਿਆ ਜੀ, ਉਹ ਕਹਿੰਦੇ ਰਾਤ ਨੂੰ ਮਾੜਾ ਜਿਹਾ ਵੀ ਖੜਾਕਾ ਆਉਂਦਾ ਸੀ, ਉੱਠ ਕੇ ਇੱਕ ਮਿੰਟ ਭੱਜ ਪੈਂਦੇ ਆ ਵੀ ਪਤਾ ਨਹੀਂ ਸ਼ਾਇਦ ਪਾਣੀ ਜਿਹੜਾ ਘਰਾਂ 'ਚ ਆ ਗਿਆ। ਸੋ ਡਰ ਦਾ ਆਲਮ ਜਿਹੜਾ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਬਣਿਆ ਹੋਇਆ ਹੈ ਜੀ।
ਅੱਛਾ, ਹਾਲਾਤ ਕੀ ਨੇ? ਕਿਉਂਕਿ ਜੇਕਰ ਮੌਜੂਦਾ ਸਥਿਤੀ ਦਾ ਗੱਲ ਕੀਤੀ ਜਾਵੇ, ਪ੍ਰਸ਼ਾਸਨ ਵੱਲੋਂ ਵੀ ਲੋਕਾਂ ਨੂੰ ਸੁਚੇਤ ਕੀਤਾ ਗਿਆ, ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਿਚਲੇ ਇਲਾਕੇ ਨੇ ਜਾਂ ਨੰਗਲ ਦੇ ਨਿਚਲੇ ਇਲਾਕੇ ਨੇ, ਉਹ ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਸੇਫ ਜਗ੍ਹਾ ਤੇ ਪਹੁੰਚੋ। ਤਾਂ ਤੁਸੀਂ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰ, ਜੇਕਰ ਅਸੀਂ ਗਰਾਊਂਡ ਜ਼ੀਰੋ ਦੀ ਗੱਲ ਕਰੀਏ ਤਾਂ ਕਿਸ ਕਿਸ ਹਾਲਾਤ ਦੇ ਵਿੱਚ ਲੋਕ ਇਸ ਵੇਲੇ ਆਪਣਾ ਗੁਜ਼ਰ ਬਸਰ ਕਰ ਰਹੇ ਨੇ?
ਦੇਖੋ, ਲੋਕਾਂ ਦੇ ਵਿੱਚ ਜੀ ਅਸਲੀਅਤ ਇਹ ਹੈ ਕਿ ਲੋਕਾਂ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ ਬਹੁਤ ਗੁੱਸਾ ਹੈ ਔਰ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਬਹੁਤ ਵੱਡੀ ਨੈਗਲੀਜੈਂਸ ਹੋਈ ਹੈ। ਜਿਹੜੀਆਂ ਜਿਹੜੀਆਂ ਗੱਲਾਂ ਤੁਸੀਂ ਹੁਣ ਕਹਿ ਰਹੇ ਹੋ, ਕੀ ਤੁਸੀਂ ਮੌਨਸੂਨ ਤੋਂ ਪਹਿਲਾਂ ਇਹ ਡਰਿਲਸ ਕਰਾਈਆਂ? ਜਿਹੜਾ ਬੰਨਾਂ ਦੀ ਆਪਾਂ ਗੱਲ ਕਰਦੇ ਆ, ਜਿਹੜੇ ਬੰਨ ਟੁੱਟ ਰਹੇ ਆ, ਇਹਦਾ ਮਤਲਬ ਆਪ ਹੀ ਸਾਫ਼ ਕਲੀਅਰ ਹੁੰਦਾ ਵੀ ਇਨਸਪੈਕਸ਼ਨਸ ਨਹੀਂ ਹੋਈਆਂ। ਬਹੁਤ ਸੇ ਨਾਲੇ ਜਿਹੜੇ ਹੈਗੇ ਆ, ਜਿਹੜੇ ਐਗਜ਼ਿਟ ਪੁਆਇੰਟਸ ਨੇ, ਡਿਊਰਿੰਗ ਮੌਨਸੂਨ ਆਪਾਂ ਉਹਨਾਂ ਨੂੰ ਐਗਜ਼ਿਟ ਪੁਆਇੰਟਸ ਕੰਸੀਡਰ ਕਰਦੇ ਆ, ਉਹਨਾਂ ਦੀ ਸਫਾਈ ਨਹੀਂ ਹੋਈ। ਸੋ ਇਸ ਕਰਕੇ ਇਹ ਟੋਟਲ ਜਿਹੜਾ ਹੈਗਾ ਅਨਡਾਊਟਡਲੀ ਦੇਖੋ ਕੁਦਰਤ ਦਾ ਕਹਿਰ ਤਾਂ ਹੈ ਹੀ ਹੈ, ਪਰ ਇਹਦੇ ਵਿੱਚ ਪ੍ਰਸ਼ਾਸਨ ਦੀ ਨੈਗਲੀਜੈਂਸ ਜਿਹੜੀ ਹੈ, ਔਰ ਖਾਸ ਕਰਕੇ ਮੈਂ ਤਾਂ ਦੋਸ਼ੀ ਠਹਿਰਾਵਾਂਗਾ ਜਿਹੜੇ ਲੋਕਾਂ ਦੇ ਪ੍ਰਤੀਨਿਧੀ ਹੈ।
ਜਿਨ੍ਹਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ ਕਿ ਤੁਸੀਂ ਸਾਡੀ ਪ੍ਰਤੀਨਿਧੀ ਕਰੋ, ਪ੍ਰਤੀਨਿਧਤਾ ਕਰੋ, ਉਹਨਾਂ ਦਾ ਫਰਜ਼ ਸੀਗਾ ਵੀ ਪ੍ਰੀ ਮੌਨਸੂਨ ਉਹ ਮੀਟਿੰਗਸ ਲੈਂਦੇ, ਵਿਜ਼ਿਟਸ ਕਰਦੇ ਔਰ ਜਿਹੜਾ ਹੈਗਾ ਆ ਮੇਕ ਸ਼ੋਰ ਕਰਦੇ ਕਿ ਜਿਹੜੇ ਅਰੇਂਜਮੈਂਟਸ ਪ੍ਰੋਪਰ ਹੋਣ ਸਾਰੇ ਦੇ ਸਾਰੇ।
ਅੱਛਾ, ਅੱਜ ਕੇਂਦਰੀ ਜਿਹੜੇ ਮੰਤਰੀ ਨੇ ਸ਼ਿਵਰਾਜ ਚੌਹਾਨ, ਉਹ ਵੀ ਪੰਜਾਬ ਦੇ ਵਿੱਚ ਪਹੁੰਚ ਰਹੇ ਹਨ, ਤਾਂ ਦੂਜੇ ਪਾਸੇ ਮਾਣਯੋਗ ਗਵਰਨਰ ਗੁਲਾਬ ਚੰਦ ਕਟਾਰੀਆ ਵੀ ਰੋਪੜ ਜ਼ਿਲ੍ਹੇ ਦੇ ਵਿੱਚ ਅੱਜ ਪਹੁੰਚ ਰਹੇ ਹਨ। ਤੁਸੀਂ ਜਿਹੜੇ ਤੁਹਾਡੇ ਫਾਦਰ ਨੇ, ਉਹ ਜਿਹੜੇ ਇਹ ਬਿਲਕੁਲ ਨਰਿੰਦਰ ਮੋਦੀ ਦੇ ਖਾਸਮ ਖਾਸ ਮੰਨੇ ਜਾਂਦੇ ਨੇ, ਕਿ ਕੋਈ ਕੋਈ ਮੰਗ ਕਰ ਰਹੇ ਹੋ? ਕਿਉਂਕਿ ਸੀਐਮ ਵੱਲੋਂ ਲੈਟਰ ਲਿਖ ਦਿੱਤਾ ਗਿਆ ਕਿ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦਿੱਤਾ ਜਾਵੇ ਤੇ ਲਗਭਗ ਸਾਰੇ ਜ਼ਿਲ੍ਹੇ ਇਸ ਵੇਲੇ ਹੜ੍ਹ ਦੀ ਮਾਰ ਜਿਹੜੇ ਸਹਿ ਰਹੇ ਨੇ। ਤੁਸੀਂ ਆਪਣੇ ਵੱਲੋਂ ਖੁਦ ਸ਼ਿਵਰਾਜ ਸਿੰਘ ਚੌਹਾਨ ਨੂੰ ਜਾਂ ਪ੍ਰਧਾਨ ਮੰਤਰੀ ਮੋਦੀ ਨੂੰ ਇਹ ਲੈਟਰ ਲਿਖ ਰਹੇ ਹੋ ਕਿ ਪੰਜਾਬ ਨੂੰ ਵਿਸ਼ੇਸ਼ ਰਾਹਤ ਪੈਕੇਜ ਦਿੱਤਾ ਜਾਵੇ?
ਦੇਖੋ ਜੀ, ਜਿਹੜੀ ਸੈਂਟਰ ਦੀ ਸਰਕਾਰ ਹੈ ਨਾ, ਉਹ ਪੰਜਾਬ ਨੂੰ ਪਿਆਰ ਕਰਦੀ ਹੈ, ਠੀਕ ਹੈ ਜੀ। ਔਰ ਸਾਡੇ ਲੈਟਰ ਲਿਖਣ ਦੀ ਤਾਂ ਗੱਲ ਬਹੁਤ ਦੇਰ ਦੀ ਹੈ, ਬਾਅਦ ਦੀ ਹੈ। ਤੁਸੀਂ ਇਹ ਦੇਖੋ, ਪ੍ਰਧਾਨ ਮੰਤਰੀ ਜੀ ਨੇ ਔਰ ਹੋਮ ਮਿਨਿਸਟਰ ਜੀ ਨੇ ਜਿਹੜਾ ਚੀਫ ਮਿਨਿਸਟਰ ਨਾਲ ਗੱਲ ਕੀਤੀ ਹੈ, ਸੋ ਕਿਉਂ ਨਹੀਂ ਹੋਏਗਾ ਜੀ? ਸਾਰਾ ਕੁਝ ਹੋਏਗਾ। ਉਹਨਾਂ ਨੂੰ ਚਿੰਤਾ ਹੈ ਤਾਂ ਹੀ ਉਹਨਾਂ ਨਾਲ ਗੱਲ ਕੀਤੀ ਹੈ। ਚੀਫ ਮਿਨਿਸਟਰ ਸਾਹਿਬ ਨੇ ਵੀ ਜਿਹੜਾ ਹੈਗਾ ਆ ਇਹ ਗੱਲ ਮੀਡੀਆ ਦੇ ਸਾਹਮਣੇ ਕਹੀ ਵੀ ਹਾਂ, ਮੈਨੂੰ ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਦਾ ਟੈਲੀਫੋਨ ਆਇਆ। ਸੋ ਸਟੇਟਮੈਂਟਸ ਜਿਹੜੀਆਂ ਹੈਗੀਆਂ ਆ, ਆਪ ਸੈਂਟਰ ਸਰਕਾਰ is very much with Punjab ਔਰ ਮੈਨੂੰ ਪੂਰਨ ਉਮੀਦ ਹੈ, ਉਮੀਦ ਹੀ ਯਕੀਨ ਹੈ ਕਿ ਸੈਂਟਰ ਸਰਕਾਰ ਜਿਹੜਾ ਪੂਰੇ ਪੰਜਾਬ ਦੇ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ ਖੜੇ ਹੋਏਗੀ।
ਧੰਨਵਾਦ। ਤਾਂ ਇਹ ਸਨ ਅਜੇਵੀਰ ਸਿੰਘ ਲਾਲਪੁਰਾ, ਜਿਹੜੇ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਉਹਨਾਂ ਨੇ ਗਰਾਊਂਡ ਰਿਐਲਿਟੀ ਵੀ ਦੱਸਿਆ ਕਿ ਬੇਸ਼ੱਕ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ, ਪਰ ਗਰਾਊਂਡ ਦੇ ਉੱਪਰ ਬੇਸ਼ੱਕ ਲੋਕਾਂ ਦੇ ਵਿੱਚ ਪ੍ਰਸ਼ਾਸਨ ਦੇ ਪ੍ਰਤੀ ਜਿਹੜੀ ਨਾਰਾਜ਼ਗੀ ਬਿਲਕੁਲ ਨਜ਼ਰ ਆ ਰਹੀ ਹੈ। ਤਾਂ ਲਗਾਤਾਰ ਇਹ ਸਤਲੁਜ ਦਰਿਆ ਦੀਆਂ ਤਸਵੀਰਾਂ ਲਗਾਤਾਰ PUNJAB NEWS LIVE ਆਪਣੇ ਦਰਸ਼ਕਾਂ ਨੂੰ ਦਿਖਾ ਰਿਹਾ। ਅੱਜ ਇੱਥੇ ਇਹ ਜੇ ਗੱਲ ਕਰੀਏ ਤਾਂ ਪੰਜਾਬ ਦੇ ਗਵਰਨਰ ਵੀ ਪਹੁੰਚ ਰਹੇ ਨੇ, ਸਿਕਿਉਰਿਟੀ ਵੀ ਜਿਹੜੀ ਬਿਲਕੁਲ ਇੱਥੇ ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਦਿਖਾ ਦਿਓ ਕਿ ਜਿਹੜੀ ਸਿਕਿਉਰਿਟੀ ਦੀ ਤੈਨਾਤੀ ਬਿਲਕੁਲ ਕੀਤੀ ਗਈ ਹੈ, ਪੰਜਾਬ ਪੁਲਿਸ ਦੇ ਜਵਾਨ ਡਿਪਲੋਏ ਕੀਤੇ ਗਏ ਨੇ, ਕਿਉਂਕਿ ਜੇਕਰ ਵੀਵੀਆਈਪੀ ਕੋਈ ਰੂਟ ਹੁੰਦਾ, ਮੂਵਮੈਂਟ ਹੁੰਦੀ ਹੈ, ਤਾਂ ਉਸ ਵਿੱਚ ਇੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਤੈਨਾਤ ਕੀਤੇ ਗਏ ਨੇ। ਤਾਂ ਇੱਥੇ ਪੁਲਿਸ ਦੇ ਵੱਡੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਨੇ, ਡੀਐਸਪੀ ਰੈਂਕ ਦੇ ਹੋਣ, ਐਸਐਚਓ ਰੈਂਕ ਦੇ ਅਧਿਕਾਰੀ ਮੌਕੇ ਤੇ ਲਗਾਏ ਗਏ ਨੇ। ਇੱਕ ਵਾਰੀ ਤਸਵੀਰ ਦਿਖਾ ਦਿਓ। ਬੇਸ਼ੱਕ ਬੀਬੀਐਮਬੀ ਤੋਂ ਅੱਜ ਜਿਹੜਾ ਪਾਣੀ ਰਿਲੀਜ਼ ਕੀਤਾ ਜਾਵੇਗਾ ਡੇਢ ਵਜੇ ਦੇ ਤਕਰੀਬਨ, ਉਸ ਨੂੰ ਰੋਪੜ ਪਹੁੰਚਦੇ ਪਹੁੰਚਦੇ ਛੇ ਤੋਂ ਸੱਤ ਵਜੇ ਦਾ ਸਮਾਂ ਲੱਗੇਗਾ। ਪਰ ਇਹ ਤਸਵੀਰਾਂ ਬਿਲਕੁਲ ਲੋਕਾਂ ਨੂੰ ਡਰਾਉਂਦੀਆਂ ਹੋਈਆਂ ਬਿਲਕੁਲ, ਕਿਉਂਕਿ ਇਸੇ ਤਰ੍ਹਾਂ ਦੀ ਸਥਿਤੀ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਇਹ ਪੰਜਾਬ ਦੇ ਵਿੱਚ ਵੱਡੇ ਹੜ੍ਹ ਆਏ ਸਨ ਤਾਂ ਸਤਲੁਜ ਦੀ ਮਾਰ ਜਿਹੜੀ ਕਿਤੇ ਨਾ ਕਿਤੇ ਇੱਥੋਂ ਜਿਹੜਾ ਹਜ਼ਾਰ ਤੋਂ ਪੰਦਰਾਂ ਸੌ ਮੀਟਰ ਤੇ ਨੈਸ਼ਨਲ ਹਾਈਵੇ ਜਿਹੜਾ ਚੱਲਦਾ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ, ਉੱਥੇ ਵੀ ਇਹ ਪਾਣੀ ਨੇ ਮਾਰ ਪਾਈ ਸੀ। ਤਾਂ ਲਗਾਤਾਰ ਇਹ ਲੋਕ ਵੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅਕਸਰ ਜਦੋਂ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਇਹ ਇਹ ਸਾਰੇ ਇੱਥੇ ਪਾਣੀ ਜਿਹੜਾ ਮਾਰ ਪੈ ਸਕਦਾ, ਲੋਕਾਂ ਦੇ ਵਿੱਚ ਜਿਹੜੀ ਘਬਰਾਹਟ ਵੀ ਹੁੰਦੀ ਹੈ। ਤਾਂ ਲਗਾਤਾਰ ਤਸਵੀਰਾਂ PUNJAB NEWS LIVE ਦੇ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ। ਰੋਪੜ ਤੋਂ ਸਹਿਯੋਗੀ ਕਰਨ ਦੇ ਨਾਲ ਪੁਲਕਿਤ ਕੁਮਾਰ, PUNJAB NEWS LIVE।